ਇਹਨਾਂ ਨੇ ਲਈ ਉਹ ਟਿਕਟ ਮਾਸਟਰ ਦੀ, ਲੈ ਲਈ ਟਿਕਟ ਤੂੰ?
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਮੈਂ Balwant Singh Rupal। ਅੱਜ ਆਪਾਂ ਫੇਰ ਬਾਈ ਕੌਰੀ ਦੀ ਸੱਥ ਦੇ ਵਿੱਚ ਇਕੱਠੇ ਹੋਏ ਹਾਂ। ਅੱਜ ਬਾਈ ਗੁਰਦੇਵ ਸਿੰਘ ਤੇ ਬਾਈ ਚਮਕੌਰ ਸਿੰਘ ਹੋਰਾਂ ਨੂੰ ਆਪਾਂ ਵਿਦਾਇਗੀ ਪਾਰਟੀ ਦਿੱਤੀ ਹੈ ਇੱਥੇ, ਤੇ ਬਾਈ ਜੀ ਹੋਰੀਂ ਜਾ ਰਹੇ ਨੇ ਆਪੋ ਆਪਣੇ ਪਿੰਡਾਂ ਨੂੰ। ਬਾਈ ਗੁਰਦੇਵ ਦਾ ਪਿੰਡ ਸੋਸਨ ਫਰੀਦਕੋਟ ਦੇ ਵਿੱਚ ਹੈ।
ਮੋਗਾ ਜ਼ਿਲ੍ਹਾ।
ਮੋਗੇ ਜ਼ਿਲ੍ਹੇ 'ਚ ਬਾਈ ਸੋਸਨ ਦਾ। ਬਾਈ ਚਮਕੌਰ ਸਿੰਘ ਦਾ ਪਿੰਡ ਹੈਗਾ ਮਾਣੂਕੇ ਸੰਧੂ, ਤੇ ਇਹ ਵੀ ਬਾਈ ਜੀ ਪਿੰਡ ਆਪਣੇ ਜਾ ਰਹੇ ਨੇ।
ਮਾਣੂਕੇ।
ਉਹ ਫਰੀਦਕੋਟ ਦੇ ਪਾਲਾ ਵਿੱਚ।
ਤੇ ਇਹ ਬਾਈ ਜੀ ਫਰੀਦਕੋਟ ਤੋਂ।
ਫਰੀਦਕੋਟੀਆ।
ਗੱਭਰੂ ਫਰੀਦਕੋਟੀਆ ਇਹਨਾਂ ਦਾ ਨਾਮ ਬਾਈ ਹੋਰਾਂ ਨੇ ਰੱਖਿਆ ਹੋਇਆ ਸੱਥ ਦੇ ਵਿੱਚ, ਬੜੇ ਪਿਆਰ ਨਾਲ ਇਹਨਾਂ ਨੂੰ ਗੱਭਰੂ ਫਰੀਦਕੋਟੀਆ ਕਹਿੰਦੇ ਆ ਤੇ ਕਦੇ ਕਦੇ ਗੱਬਰ ਸਿੰਘ ਵੀ ਕਹਿ ਜਾਂਦੇ ਆ ਇਹਨਾਂ ਨੂੰ।
ਉਹ ਲਾਡਲਾ ਨਾਮ ਹੈ ਇਹਦਾ।
ਉਹ ਲਾਡਲਾ ਨਾਮ ਹੈ ਬਾਈ ਕਹਿੰਦਾ।
ਪਿਆਰ ਨਾਲ, ਪਿਆਰ ਨਾਲ।
ਪਿਆਰ ਨਾਲ ਕਹਿੰਦੇ ਆ, ਕਹਿੰਦੇ ਆ। ਤੇ ਇਹ ਬਾਈ ਬਲਦੇਵ ਸਿੰਘ ਕਟਾਣੀ ਖੁਰਦ ਵਾਲੇ, PRTC ਚੋਂ ਬਾਈ ਜੀ।
ਕਟਾਣੀ।
ਨਾ, ਪੰਜਾਬ ਰੋਡਵੇਜ਼, PRTC Punjab.
Punjab roadways, Punjab roadways ਚੋਂ ਬਾਈ ਰਿਟਾਇਰ ਹੋਏ ਨੇ।
PRTC ਹੋਰ ਆ।
ਤੇ ਇਹ ਬਾਈ ਜੀ ਹਰਬੰਸ ਸਿੰਘ, ਬਾਈ ਦਾ ਪਿੰਡ ਵੀ ਮਾਣੂਕੇ ਸੰਧੂ ਹੈ। ਇਹ ਬਾਈ ਕਰਨੈਲ ਸਿੰਘ।
ਭੈਣੀ ਸਾਹਿਬ।
ਬਾਈ ਕਰਨੈਲ ਸਿੰਘ ਦਾ ਪਿੰਡ ਹੈਗਾ ਭੈਣੀ ਸਾਹਿਬ।
ਭੈਣੀ ਸਾਹਿਬ।
ਤੇ
ਮੇਰਾ ਮੋਹਨ ਸਿੰਘ ਝੱਜ, ਪਿੰਡ ਟਿੱਬਾ, ਲੁਧਿਆਣਾ।
ਇਹ ਬਾਈ ਜੀ ਮੋਹਨ ਸਿੰਘ ਝੱਜ, ਪਿੰਡ ਇਹਨਾਂ ਦਾ ਟਿੱਬਾ, ਲੁਧਿਆਣੇ ਦੇ ਕੋਲੇ। ਇਹ ਬਾਈ ਜੀ ਮਾਸਟਰ ਨਛੱਤਰ ਸਿੰਘ, ਨਛੱਤਰ ਸਿੰਘ ਧਾਲੀਵਾਲ। ਇਹ ਬਾਈ ਜੀ ਵੀ ਜਨਵਰੀ 'ਚ ਆਪਣੇ ਪਿੰਡ ਇਹ ਜਾ ਰਹੇ ਨੇ।
ਪਿੰਡ ਹਠੂਰ।
ਬਾਈ ਦਾ ਪਿੰਡ ਹੈਗਾ ਹਠੂਰ, ਇਹ ਮਾਣੂਕਿਆਂ ਦੇ ਨੇੜੇ ਹੀ ਆ।
ਬਾਈ ਦੀ ਤਾਂ ਫਿਰ ਜਨਵਰੀ 'ਚ ਪਾਰਟੀ ਕਰਾਂਗੇ।
ਹਾਂ, ਬਾਈ ਦੀ ਪਾਰਟੀ ਜਨਵਰੀ 'ਚ ਬਾਈ ਕਹਿੰਦਾ ਕਰਨੀ ਆ, ਕਿਉਂਕਿ 26 ਜਨਵਰੀ ਨੂੰ ਬਾਈ
ਜਨਵਰੀ 'ਚ ਹੋਊ।
ਦਿਨ ਖੁੱਲਣ ਲੱਗ ਜਾਂਦੇ।
ਜਾ ਰਹੇ ਆ।
ਖੁੱਲਣ ਚਾਹੇ ਤੰਗ ਹੋਣ, ਰਾਹ 'ਚ ਹੀ ਬਹਿ ਜਾਣਗੇ।
ਇਹ ਕਾਕਾ ਜੀ ਸਾਡੇ ਰਾਜੂ, ਇਹ ਅੱਜ ਹੀ ਆਏ ਨੇ ਸੱਥ 'ਚ, ਤੇ ਇਹ ਆਪਣੇ ਬਜ਼ੁਰਗਾਂ ਦਾ ਬਹੁਤ ਖਿਆਲ ਰੱਖਦੇ ਨੇ ਤੇ ਚੀਜ਼ਾਂ ਵਸਤਾਂ ਲੈ ਕੇ ਆਉਣ ਨੂੰ, ਛੱਡਣ ਨੂੰ, ਕਿਸੇ ਨੂੰ ਰਾਈਡ ਦੇਣੀ ਆ ਤਾਂ ਰਾਜੂ ਹਮੇਸ਼ਾ ਤਿਆਰ ਰਹਿੰਦਾ ਹੈ। ਇਹ ਬਾਈ ਮੋਹਨ ਸਿੰਘ ਤੇ ਬਾਈ ਬਲਦੇਵ, ਇਹ ਪਾਰਟੀ ਦਾ ਸਾਰਾ ਪ੍ਰਬੰਧ ਹਰ ਵਾਰੀ ਇਹਨਾਂ ਦੇ ਜਿੰਮੇ ਹੁੰਦਾ ਹੈ ਤੇ ਇਹਨਾਂ ਜਿਹੜਾ ਸਮਾਨ ਵਗੈਰਾ ਲੈ ਕੇ ਆਉਂਦੇ ਆ ਤੇ ਬੜੀ ਸੇਵਾ ਕਰਦੇ ਆ। ਆ ਕੇ ਵਰਤਾਉਣ ਦਾ ਕੰਮ ਵੀ ਬਾਈ ਹੋਰੀਂ ਆਪ ਹੀ ਕਰਦੇ ਨੇ। ਤੇ ਬਾਈ ਚਮਕੌਰ, ਅੱਛਾ ਚਮਕੌਰ ਬਾਈ, ਕੀ ਰੁਝੇਵੇਂ ਨੇ ਜਾ ਕੇ ਉੱਥੇ ਪਿੰਡ ਐਤਕੀ, ਕੀ ਕੁਛ ਕਰਨਾ ਹੈ, ਲੋਚਦੇ ਹੋ?
ਵਿਆਹ ਦੇਖਣਾ।
ਅੱਛਾ, ਵਿਆਹ ਦੇਖਣਾ ਬਾਈ।
ਵਿਆਹ, ਭਤੀਜੀ ਦਾ ਵਿਆਹ ਕਰਨ ਚੱਲਿਆ।
ਵਿਆਹ ਕਰਨ ਚੱਲੇ ਨੇ ਬਾਈ ਜੀ, ਭਤੀਜੀ ਦਾ ਵਿਆਹ ਹੈ ਤੇ ਇਸ ਵਾਸਤੇ ਪਿੰਡ ਚੱਲੇ ਨੇ। ਹਾਂ ਬਾਈ ਗੁਰਦੇਵ।
ਤੂੰ ਵੀ ਦੱਸ ਦੇ ਕੀ ਕਰਨਾ ਉੱਥੇ ਜਾ ਕੇ।
ਆ ਬਸ ਮੈਂ ਭਾਈ ਕੇ ਟਰੋਲੀ ਕੌਡੀ ਕੁੱਡੀ ਵੇਖਣੀ ਜਾ ਕੇ।
ਬਾਈ ਕਬੱਡੀ ਦਾ ਸ਼ੌਕੀਨ ਹੈ।
ਹਾਂ, ਲੋਹੜੀ ਤੋਂ ਪਹਿਲਾਂ ਜਾਣਾ।
ਹਾਂ ਹਾਂ, ਲੋਹੜੀ ਤੋਂ ਪਹਿਲਾਂ ਬਾਈ ਕਹਿੰਦਾ ਜਾਣਾ ਹੈ ਤੇ ਕਬੱਡੀ ਦਾ ਸ਼ੌਕੀਨ ਹੈ ਬਾਈ। ਇੱਥੇ ਵੀ ਕਿਸੇ ਵੀ ਟੂਰਨਾਮੈਂਟ ਨੂੰ ਛੱਡਦਾ ਨਹੀਂ, ਮਿਸ ਨਹੀਂ ਕਰਦਾ।
ਮੈਂ ਲੈ ਕੇ ਜਾਣਾ, ਅਸੀਂ ਇਕੱਠੇ ਹੀ ਹੁੰਦੇ ਆ ਦੋਨੇ।
ਭਾਈ ਕੇ ਡੋਲੀ ਚ।
ਭਾਈ ਕੇ ਟਰੋਲੀ ਕੋਈ ਕਬੱਡੀ ਟੂਰਨਾਮੈਂਟ ਹੈ, ਉੱਥੇ ਬਾਈ ਨੇ ਪਹੁੰਚਣਾ, ਜਾ ਕੇ ਹਾਜ਼ਰੀ ਲਵਾਉਣੀ ਹੈ।
ਲੈ ਕੇ ਗਿਆ, ਅਸੀਂ ਇਕੱਠੇ ਹੀ ਜਾਂਦੇ ਹੁੰਦੇ ਕਿੰਨੀ ਵਾਰ ਸਰੀ ਮਿਸ਼ਨ ਵੀ ਗਏ।
ਹਾਂ, ਬਾਈ ਜਿਹੜੇ ਹੈਗੇ ਨੇ,
ਆਪਣੇ ਤਾਂ ਸ਼ਹਿਰ ਦੇਖਣੀ ਦੇਖਣੀ ਆ।
ਹਾਂ, ਬਾਈ ਦੇ ਨਾਲ ਹੀ ਯਾਨੀ ਕਿ ਇਕੱਠੇ ਇਹ ਟੂਰਨਾਮੈਂਟ ਵੀ, ਤੇ ਜਿਹੜੇ ਇੱਥੇ ਕੋਈ ਸੱਭਿਆਚਾਰਕ ਮੇਲੇ ਹੁੰਦੇ ਨੇ, ਤੇ ਉਹ ਵੀ ਕੋਈ
ਹਾਂ, ਅਸੀਂ ਇਕੱਠੇ ਹੀ ਜਾਂਦੇ ਹੁੰਦੇ ਆ ਕਬੱਡੀ ਤੇ। ਮੇਲਾ ਹੋਵੇ ਤਾਂ ਮੇਲੇ ਤੇ ਵੀ ਜਾਣਾ।
ਆਹ ਕੈਮਰਾ ਲਾਉਣਾ।
ਹੈਂ?
30 ਡਿਗਰੀ ਤੋਂ ਉੱਤੇ ਸੀ ਜਿੱਦੇ ਆਪਾਂ ਉੱਦੇ ਵੇਖਣ ਗਏ ਆ। ਇਹਦੇ ਤੇ ਬੋਲਦੇ ਮੈਂ ਵਿਖਾਉਂਦੇ ਸੀ। ਆਹੋ, ਉਹ ਜਦ ਮੈਂ ਤੈਨੂੰ ਕਿਹਾ ਨਾ ਚੱਲੀਏ, ਬਾਹਲੀ ਗਰਮੀ ਆ, ਤੂੰ ਆਖਿਆ ਕੁਛ ਨਹੀਂ ਹੁੰਦਾ।
ਗਰਮੀ ਗੁਰਮੀ ਜੱਟਾਂ ਨੂੰ ਕੀ ਕਹਿਣੀ ਆ?
ਉਹ ਤਾਂ 30 ਡਿਗਰੀ ਤੋਂ ਉੱਤੇ ਇਹਦੇ ਚ ਬੋਲਦੇ ਸੀ ਆ ਕੌਡੀ ਤੇ।
ਕਿਉਂਕਿ ਇੰਡੀਆ 47 ਡਿਗਰੀ ਸੀ ਜਦੋਂ ਆਇਆ।
ਉਹਦੇ ਬਰਾਬਰ ਹੀ ਹੋ ਜਾਂਦੀ 30 ਜਦੋਂ ਹੋ ਜੇ।
ਚਲੋ, ਉਹ ਐ ਤਾਂ ਬਈ ਸ਼ੌਕ ਦਾ ਕੋਈ ਮੁੱਲ ਨਹੀਂ, ਗੱਲ ਤਾਂ ਸ਼ੌਕ ਦਾ ਨਾ, ਜਾਂ ਸ਼ੌਕ ਨਹੀਂ ਹੈਗਾ ਬੰਦਾ ਉਹ ਜਾਂਦਾ ਨਹੀਂ ਬਈ ਬਾਹਰ।
ਇੱਥੇ ਵੀ ਬਹੁਤ ਜਾਂਦੇ ਕੌਡੀ ਕੁੱਡੀ ਵੇਖਣ।
ਕਬੱਡੀ ਦਾ ਤਾਂ ਕੰਮ ਹੀ ਆ, ਕਬੱਡੀ ਹੋਇਆ, ਮੇਲਾ ਹੋਇਆ, ਆਪਾਂ ਥੋੜ੍ਹਾ ਛੱਡਦੇ ਆ ਕਿਤੇ ਕੋਈ ਨਾ।
ਇੱਥੇ ਬਾਈ ਵੀ ਕੋਈ ਸੱਭਿਆਚਾਰਕ ਮੇਲਾ ਵੀ ਨਹੀਂ ਛੱਡਦੇ।
ਨਾ, ਨਾ।
ਤੇ ਕਬੱਡੀ ਟੂਰਨਾਮੈਂਟ ਵੀ ਹਰੇਕ ਦੇ ਵਿੱਚ ਜਾ ਕੇ ਹਾਜ਼ਰੀ ਲਵਾਉਂਦੇ ਨੇ ਤੇ ਇੱਥੇ ਸੱਥ ਦੇ ਵਿੱਚ ਵੀ ਭਰਵੀਂ ਹਾਜ਼ਰੀ ਭਰਦੇ ਨੇ।
ਪਾਰਕ ਵੀ ਗੇੜਾ ਦਿੰਦਾ, ਤਾਸ਼ ਵੀ ਖੇਡਦਾ।
ਪਾਰਕ ਵੀ।
ਜਾਈਦਾ ਐਂ।
ਤੇ ਲਓ ਬਾਈ ਜੀ, ਤਾਸ਼ ਵੀ ਖੇਡਦੇ ਆ ਸਾਰੇ ਵੱਡੇ।
ਟਾਈਮ ਪਾਸ ਤਾਂ ਫਿਰ ਹੁੰਦਾ ਨਾ। ਘਰੇ ਬੰਦਾ ਬੋਰ ਹੋ ਜਾਂਦਾ, ਬਾਹਰ ਤੁਰ ਫਿਰ ਕੇ ਨਾਲੇ ਯਾਰਾਂ ਮਿੱਤਰਾਂ ਨੂੰ ਮਿਲੋ, ਨਾਲੇ ਤੇ ਆਪਣਾ ਇੰਜੋਇਮੈਂਟ ਕਰੋ।
ਲੋਕ ਨੇ ਗੌਰਮੈਂਟ ਪੈਸੇ ਦੇ ਦਿੰਦੀ, ਇੱਥੇ ਸਾਨੂੰ ਪੈਨਸ਼ਨਾਂ ਲੱਗੀਆਂ।
ਹਾਂ, ਧੰਨਾ ਲੱਗੇ ਛੱਡਦਾ, ਧੰਨਾ
ਵਿਹਲੇ ਹੈਗੇ ਆ, ਆਏਂ ਆ, ਐਂ ਹਿਲਾਈ ਜਾਂਦੇ ਆ।
ਇਹਦਾ ਮਾਸਟਰ ਜੀ ਸੋਨੇ ਦੀਆਂ ਮੁਰਗੀਆਂ ਨੇ।
ਬਹੁਤ ਗੌਰਮੈਂਟ ਬਹੁਤ ਗੌਰਮੈਂਟ ਚੰਗੀ, ਸਾਨੂੰ ਬਹੁਤ ਪੈਸੇ ਦੇਈ ਜਾਂਦੀ।
ਮੰਨਦੇ ਹੋ ਤੇ ਸਹੀ ਗੱਲ ਆ। ਜਿਹਨੂੰ ਲੱਗੀ ਹੈ ਕਿ ਇਹਦੇ ਕੋਈ ਮਜ਼ਾਕ ਵਾਲੀ ਗੱਲ ਨਹੀਂ।
ਖਾਈ ਜਾਂਦੇ ਆ।
ਸਰਕਾਰ ਦੇ ਬੜੇ ਗੁਣ ਗਾ ਰਹੇ ਨੇ, ਕਹਿੰਦੇ ਚੰਗੀ ਗੌਰਮੈਂਟ ਹੈ।
ਸੋਨੇ ਦੀਆਂ ਮੁਰਗੀਆਂ ਨੇ, ਅੰਡ ਠਾਹ ਆ ਜਾਣਾ ਮਹੀਨਾ।
ਬੱਸਾਂ ਤੇ ਲਈ ਫਿਰਦੀ ਆ, ਬੱਸਾਂ ਦਾ ਸਾਲ ਦਾ ਕੋਈ ਸਾਡਾ ਕਿਰਾਇਆ ਨਹੀਂ ਬਾਹਲਾ।
ਲਓ ਜੀ, ਬੱਸਾਂ ਤੇ ਕਹਿੰਦੇ ਫ੍ਰੀ।
45 ਕੁ ਡਾਲਰ ਆ ਸਾਲ ਦੇ, ਸਾਲ ਬੱਸਾਂ ਤੇ ਲਈ ਫਿਰਦੀ ਆ।
ਜੀ ਬਾਈ ਜੀ।
ਬੱਸ ਦੇ ਬੱਸ ਬਣਾਏ ਨੇ, ਗੇੜਾ ਦਿੰਦੇ ਨੇ ਪੂਰਾ ਇਹ।
ਠੀਕ ਹੈ, ਠੀਕ।
ਆਹ ਸਾਡਾ ਬੰਦਾ ਜਾਂਦਾ ਹੁੰਦਾ ਸੀ, ਇਹ ਥੋੜ੍ਹਾ ਜਿਹਾ ਹੁਣ ਘਟ ਗਿਆ ਗੇੜਾ, ਇਹ ਪਤਾ ਨਹੀਂ ਕਾਹਦੇ ਘਟ ਜਾਂਦਾ ਹੁਣ। ਇਹ ਗੱਲ ਕੀ, ਘਟ ਕਾਹਦੇ ਜਾਣਾ?
ਹਾਂ ਬਾਈ, ਦੱਸਿਓ।
ਕਾਹਦੇ ਘਟ ਜਾਣਾ, ਦੱਸ। ਉਹ ਤੂੰ, ਹੈਂ? ਬਾਈ ਤੈਨੂੰ ਕੀ ਕਹਿਣਾ ਦਾ?
ਨਹੀਂ, ਬਾਈ ਕਰਕੇ ਸੀ ਬਾਈ।
ਨਹੀਂ, ਜਾਂਦਾ ਨਹੀਂ ਅੱਗੇ, ਇਹਨੂੰ ਮੈਂ ਲੈ ਕੇ ਜਾਣਾ ਕਬੱਡੀ ਤੇ, ਕਹਿੰਦੇ ਮੇਲਿਆਂ ਤੇ ਜਾਣਾ ਇਹਨੇ, ਮੈਂ ਨਹੀਂ ਜਾਣਾ ਹੁਣ। ਹੁਣ ਬੱਸ ਜਾਂਦਾ, ਇਕੱਲਾ ਹੀ ਚਲਿਆ ਜਾਂਦਾ। ਖੁਸ਼ ਰਿਹਾ ਕਰ, ਮੈਂ ਇੱਥੇ ਹੀ ਕੁਛ ਰਹਿਣਾ ਵਾ। ਪੈਨਸ਼ਨ ਮਿਲੀ ਸੀ ਤੈਨੂੰ ਤਾਂ, ਕਹਿੰਦਾ ਪੈਸੇ ਬਣਦੇ, ਅਸੀਂ ਬਗੈਰ ਪੈਨਸ਼ਨ ਵਾਲੇ ਛਾਲਾਂ ਮਾਰੀ ਜਾਂਦੇ ਆ।
ਆਪਣੇ ਨਾਲ ਤਾਂ ਜਾਂਦਾ ਨਹੀਂ ਇਹ।
ਉਹ ਇਕੱਲਾ ਜਾਂਦਾ।
ਪੈਨਸ਼ਨ ਤਾਂ ਬੁੜ੍ਹਿਆਂ ਨੂੰ ਮਿਲਦੀ ਆ, ਇੰਜੋਏ ਕਰਨਾ ਚਾਹੀਦਾ।
ਹਾਂ, ਉਹੀ ਤਾਂ ਹੀ ਕਹਿਣਾ ਬਾਈ, ਹੁਣ ਅਸੀਂ ਉਦਾਂ ਹੀ ਕਰੀ ਕੁਰੀ ਜਾਂਦੇ, ਚੱਲੀ ਜਾਵੇ ਤਾਂ ਇੱਕਣੀ ਚੱਲੀ ਜਾਣਾ, ਤਾਂ ਕੀ ਹੋ ਗਿਆ? ਜੇ ਪੈਨਸ਼ਨ ਨਹੀਂ ਮਿਲੂ ਤਾਂ ਕਿਹੜਾ ਆਪਾਂ ਨੂੰ ਕੀ ਆ?
ਪਰ ਖਰਚਾ ਲੈ ਲਈਦਾ ਜਵਾਕਾਂ ਦੇ, ਜੋ ਵੀ ਉਹ ਆਪ ਕਹਿੰਦੇ ਨੇ, ਲੈ ਲੈ ਚੱਕ ਇੰਨੇ ਜਾਣੇ, ਆਪਾਂ ਨੂੰ ਕੀ ਫਰਕ ਪਿਆ ਇੱਥੇ ਆ। ਕਮਾਈ ਉਹ ਕੀਤੀ ਆ।
ਬਾਈ ਹੋਰੀਂ।
ਹੁਣ ਫੇਰ ਵੱਧ ਜਾਣੇ ਮੈਂ ਨਾ, ਹੁਣ ਜੇ ਆ ਕੇ ਖੌਨੀ 12 ਤਰੀਕ ਨੂੰ ਕਿੰਨੋਂ।
ਅੱਛਾ।
ਪੈਨਸ਼ਨ ਫੇਰ ਵੱਧ ਜਾਣੀ ਮੈਂ
ਇਹ ਤਾਂ ਤੇਰੀਆਂ ਗੱਲਾਂ ਵਿੱਚ ਭਰਨੀਆਂ ਨੇ ਸਮਾਂ, ਵੀ ਐਂ ਗੱਲਾਂ ਵੀ ਕਰਦੇ ਆ, ਚੁੱਪ ਕਰੋ ਰਹਿ ਕੇ ਫਿਰ ਤਾਂ ਕੋਈ ਪਤਾ ਹੀ ਨਹੀਂ ਲੱਗਦਾ।
ਮੈਨੂੰ 1925 ਮਿਲਦੇ ਆ।
ਉਹਦੇ ਫਿਰ ਲੱਗਦਾ ਨਾ, ਫਿਰ ਉਹਦੀ ਮਿਸਿਸ ਦੀ ਡੈਥ ਹੋਈ ਕਰਕੇ ਉਹਦੇ ਕਰਕੇ ਵੀ ਐਕਸਟਰਾ ਪੈਨਸ਼ਨ ਹੁੰਦੀ ਹੈ ਨਾ, ਉਹ ਫਿਰ ਉਹਦੇ ਕਰਕੇ ਹੁੰਦਾ ਉਹ। ਹਾਂ। ਚਲੋ ਜਿੰਨੀ ਵੀ ਹੈਗੀ ਫਾਇਦਾ ਹੀ ਫਾਇਦਾ ਕੋਈ ਆ ਉਹਦਾ, ਕੋਈ ਐਵੇਂ ਪਰਮਾਤਮਾ ਦਿੰਦਾ। ਜੇ ਭਾਈ ਇਹਨਾਂ ਨੇ ਜਿਹਨੇ ਇੱਥੇ ਮਿਹਨਤ ਕਰੀ ਆ ਉਹਨੂੰ ਵੀ ਲੱਗੀ ਹੈ, ਜਿਹਨੇ ਮਿਹਨਤ ਨਹੀਂ ਕਰੀ ਉਹਨੂੰ ਵੀ ਲੱਗਦੀ ਹੈ। ਉਹਦਾ ਜਿੰਨਾ ਪੀਰੀਅਡ ਤੁਹਾਡਾ ਹੋ ਗਿਆ, 10 ਸਾਲ ਹੋ ਗਏ ਆਪਦਾ ਤੁਹਾਡੇ ਰਹਿੰਦੇ ਨੇ, ਉਹਦੇ ਬਾਅਦ ਤੁਹਾਨੂੰ ਲੱਗਣੀ ਲੱਗਣੀ ਆ।
ਹੁਣ ਪ੍ਰੋਗਰਾਮ ਹੋ ਗਿਆ, ਹੁਣ ਮੈਂ ਕਹਿੰਦਾ ਜੱਸੂ ਆ ਗਿਆ।
ਤੰਦਰੁਸਤੀ ਬਖਸ਼ੇ।
ਇੱਕ ਦਿਨ ਗੌਰਮੈਂਟ ਲੰਘਣ ਨਹੀਂ ਦਿੰਦੀ।
ਹੈਂ?
ਜਿੱਦੇ ਡੇਟ ਹੋਵੇ, ਇੱਕ ਦਿਨ ਗੌਰਮੈਂਟ ਗਾਂਹ ਨਹੀਂ ਹੋਣ ਦਿੰਦੀ।
ਪਹਿਲਾਂ ਹੀ ਪਾ ਦਿੰਦੀ ਆ, ਉਹ ਡੇਟ ਪੱਕੀ ਰੱਖੀ ਆ।
ਉਹਦੇ ਹੀ ਪੈਸੇ ਪਾ ਦਿੰਦੀ ਆ।
28, 28 ਨੂੰ ਆ ਜਾਂਦੇ ਨੇ ਤੁਹਾਡੇ ਖਾਤੇ 'ਚ।
29 ਤਰੀਕ ਨੂੰ ਆ ਜਾਂਦੇ।
ਹਾਂ, ਮੈਂ ਨਹੀਂ ਵੀ ਇਹ ਨਹੀਂ ਕਿ ਵੀ 30 ਆ ਗਈ ਜਾਂ ਪਹਿਲੀ ਨਾ। ਬਾਈ ਤੂੰ ਵੀ ਦੱਸ ਦੇ ਕੋਈ ਮਾਣੂਕੇ ਵਾਲਾ ਗੱਲਬਾਤ, ਹੁਣ ਅਸੀਂ ਬੋਲੀ ਜਾਂਦੇ ਹਾਂ।
ਬਸ ਠੀਕ ਆ, ਠੀਕ ਆ, ਠੀਕ ਆ।
ਤੂੰ ਵੀ ਕਹਿ ਬਈ ਮੇਰੇ ਲੱਗੀ ਆ ਪੈਨਸ਼ਨ, ਕਹ ਹਜੇ ਮੈਨੂੰ ਮਿਲੀ ਨਹੀਂ, ਤਿੰਨ ਚਾਰ
ਲੱਗੀ ਇਹਨੂੰ ਮਿਲਣ, ਲੱਗੀ ਮਿਲਣ, ਲੱਗੀ ਮਿਲਣ ਕਹਿੰਦਾ।
ਨਹੀਂ, ਮਿਲਣ ਨਹੀਂ ਲੱਗੀ।
ਇਕੱਠੀਆਂ ਹੋਈ
ਆ ਜੂਗੀ ਹੁਣ, ਇਕੱਠੀ ਆ ਜੂ।
ਆਈ ਵਰਗੀ ਆ, ਇਕੱਠੀ ਹੋ ਜੂ।
ਇਕੱਠੀ ਆ ਜੂ।
ਉਸ ਲਈ ਅਗਰ ਫੋਨ ਕਰ ਦਿਆ ਕਰਿਓ ਸਾਨੂੰ ਇੰਡੀਆ ਜਾ ਕੇ। ਜ਼ਰੂਰ। ਭੁੱਲ ਜਾਣਾ ਤੁਸੀਂ,
ਸਾਰਿਆਂ ਦੇ ਸਭ ਦੇ ਨੰਬਰ ਹੈਗੇ।
ਆ ਕੇ 3-4 ਲੱਖ, 5 ਆ ਕੇ ਚੱਕੂਗਾ ਕੇਰਾਂ ਹੀ।
ਅਸੀਂ ਆਪ ਹੀ ਕਰ ਲਿਆ ਕਰਨਾ ਇੱਧਰ ਫਿਰ ਫੋਨ ਦਾ, ਸਾਡਾ ਕੀ ਆ, ਵਿਹਲਿਆਂ ਦਾ ਇੱਥੇ ਫੋਨ ਕਰਨ ਦੇ ਆ।
ਹਾਂ।
ਆਉਂਦਿਆਂ ਨੂੰ ਪੈਸੇ ਵੀ ਜਮ੍ਹਾਂ ਹੋ ਜਾਣੇ ਨਾ।
ਆਹੋ, ਪੈਸੇ ਬਥੇਰੇ ਹੋ ਜਾਣੇ ਇਹਦੇ ਆਉਂਦਿਆਂ ਨੂੰ ਜਮ੍ਹਾਂ।
ਇਹ ਤਾਂ ਖਾਤੇ 'ਚ ਆ ਹੀ ਜਾਣੇ ਨੇ ਜਦ।
ਜਿੰਨੇ ਕੁ ਵਿਆਹ ਤੇ ਲਾਉਣੇ, ਓਨੇ ਹੀ ਹੋ ਜਾਣੇ ਇਹਦੇ ਆਉਂਦਿਆਂ ਨੂੰ।
ਆਹੋ। ਇਹ ਖੁਸ਼ ਵੀ ਤਾਂ ਹੀ ਆ, ਪੂਰਾ ਖੁਸ਼ ਆ ਬਾਈ। ਹੈਂ?
ਹਾਂ।
ਬਾਈ ਦਾ ਨੰਬਰ ਇਹਦੇ ਕਰੂਗਾ ਇਹ।
ਲਓ ਜੀ ਬਾਈ ਜੀ।
ਐਡ ਕਰ ਦੂੰ।
ਬਾਈ ਹੋਰਾਂ ਨੇ ਤੁਹਾਨੂੰ ਗੱਲਾਂ ਵੀ ਸੁਣਾਈਆਂ ਕਿ ਕਿਸ ਤਰ੍ਹਾਂ ਬਾਈ ਹੋਰੀਂ ਸਰਕਾਰ ਦੀ ਪੈਨਸ਼ਨ ਦੇ ਉੱਤੇ ਐਸ਼ ਕਰਦੇ ਐ ਤੇ ਫ੍ਰੀ ਵਾਂਗੂ ਕਹਿੰਦੇ ਬੰਦੇ ਬੱਸ ਪਾਸ ਬਣੇ ਹੋਏ ਨੇ ਤੇ ਗੇੜੇ ਦੇਣ ਨੂੰ ਪੈਨਸ਼ਨ ਆਉਂਦੀ ਹੈ।
ਪੂਰੇ ਖੁਸ਼ ਨੇ ਬਈ।
ਪੂਰੇ ਖੁਸ਼ ਨੇ ਬਾਈ ਹੋਰੀਂ।
ਇੰਡੀਆ 'ਚ ਵੀ ਪਹਿਲਾਂ ਕਮਾਈ ਦੱਬ ਕੇ ਕਰੀ ਆ, ਹੁਣ ਇੱਥੇ ਵੀ ਕਰਤੀ।
ਲਓ ਜੀ।
ਹੁਣ ਧੰਨਾ ਨੱਕੇ ਛੱਡਦਾ, ਕਹਿੰਦੇ ਵਿਹਲੇ ਬੈਠ ਕੇ ਖਾਂਦੇ ਆ।
ਅਸੀਂ ਕਰੀ ਸੀ।
ਹੈਂ?
ਇਹ ਕਰੀ ਸੀ।
ਇਹ ਕਹਿੰਦਾ ਮੈਂ ਨਹੀਂ ਕਰੀ ਇੰਡੀਆ, ਹੁਣ ਇਹਦੇ ਇਹ ਵੀ ਭਰਦੇ ਵਿੱਚ। ਤੈਂ ਕਹਿੰਦਾ ਨਹੀਂ ਕਰੀ ਇੰਡੀਆ।
ਬਾਈ ਹਾਂਜੀ।
ਤੈਂ ਇੰਡੀਆ ਕਾਹਤੋਂ ਨਹੀਂ ਕਰੀ?
ਅਸੀਂ ਤਾਂ ਬਥੇਰਾ।
ਲੋੜ ਹੀ ਨਹੀਂ ਪਈ ਕਹਿੰਦਾ।
ਬਾਈ ਕਰਨੈਲ ਕਹਿੰਦਾ ਮੈਂ ਤਾਂ ਰੋਟੀ ਬਣਾਉਣ ਹੀ ਆਉਂਦਾ ਹੁੰਦਾ ਸੀ ਬਸ ਖੇਤ।
ਸਾਡਾ ਤਾਂ ਪੜ੍ਹਦੇ ਹੋਇਆਂ ਦਾ ਰੋਟੀ ਬਣਾ ਕੇ ਆਈ, ਇਹੀ ਇਹਦੇ ਲਈ ਬੜਾ ਕੰਮ ਸੀ।
ਹਾਂਜੀ।
ਇਹਦੇ ਲਈ ਇਹੀ ਕੰਮ ਬੜਾ ਸੀ।
ਹਾਂ, ਇਹੀ ਕੰਮ ਬਾਈ ਕਹਿੰਦਾ।
ਅਸੀਂ ਤਾਂ ਪੜ੍ਹਦੇ ਹੁੰਦਿਆਂ ਨੇ ਨਾਲ ਬਹੁਤ ਵਾਢੀ ਕਰੀ ਆ ਕੁੜੀ ਜਾਵੇ ਦੀ, ਜਿਹੜਾ ਕੰਮ ਨਹੀਂ ਕਰਨਾ ਉਹ ਵੀ।
ਜਾਣ ਤੋਂ ਪਹਿਲਾਂ ਵੀ ਕੰਮ ਕਰਕੇ ਜਾਣਾ, ਪੜ੍ਹ ਕੇ ਆ ਕੇ ਫੇਰ ਖੇਤ ਨੂੰ ਭੱਜਣਾ।
ਆ ਕੇ ਪੱਠੇ ਢੋਈ ਜਾਣੇ,
ਕਹਿੰਦੇ ਪੜ੍ਹਨ ਜਾਂਦੇ ਸੀਗੇ।
ਕੀਲੇ ਦੀ ਵਾੜ ਤੇ ਚਲੋ ਭਰੀਆਂ ਢੋਈ ਜਾਣੀਆਂ।
ਜਿੰਨਾ ਚਿਰ ਹਾੜੀ ਨਹੀਂ ਵੱਢੀ ਜਾਂਦੀ, ਓਨਾ ਚਿਰ ਸਕੂਲ ਨਹੀਂ ਸੀ ਜਾਂਦੇ।
ਕਿੱਥੇ ਯਾਰ ਹਾੜੀ, ਜੇ ਕਹਿਣਾ ਕੇਸੀ ਨਹਾਣਾ, ਉਹ ਨਹਾ ਲਈਂ ਦੁਪਹਿਰ ਤੋਂ ਆ ਕੇ।
ਗਾਹਾਂ ਜੇਠ ਚੜ੍ਹ ਜਾਂਦਾ।
ਹੁਣ ਕੀ ਨੇ, ਚਲੋ ਮੇਰੀ ਦਿਹਾੜੀ ਲਵਾ ਦੇਣੀ।
ਜਦੋਂ ਸਕੂਲ ਜਾਂਦੇ ਸੀ।
ਹੋਰ।